ਕਾਪਰੇਟੋਰਾ ਵੱਲੋਂ ਜਿੱਥੇ ਹੜਤਾਲ ਦਾ ਇੱਕ ਅਨਾਉਂਸ ਕੀਤਾ ਗਿਆ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪਾਂ ਦੇ ਜਿਹੜੀਆਂ ਲਾਈਨਾਂ ਔਰ ਕਤਾਰਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ ਪੰਜਾਬ ਦੇ ਹਰ ਇੱਕ ਪੈਟਰੋਲ ਪੰਪ ਤੇ ਐਵੇਂ ਦਾ ਹੀ ਹਾਲਾਤ ਆ ਔਰ ਗੁਰਦਾਸਪੁਰ ਦੇ ਇਹ ਪੰਪ ਪੈਟਰੋਲ ਪੰਪ ਜਿੱਥੇ ਕੀ ਕੱਲ ਦੇ ਰਾਤ ਤੋਂ ਹੀ ਇਹ ਹਾਲਾਤ ਬਣੇ ਹੋਏ ਸੀ ਔਰ ਅੱਜ ਸਵੇਰ ਤੋਂ ਹੀ ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ ਲੇਕਿਨ ਅਕੀਰ ਇਹ ਹਾਲਾਤ ਹੋ ਚੁੱਕੇ ਨੇ ਕਿ ਪੈਟਰੋਲ ਪੰਪਾਂ ਵੱਲੋਂ ਵੀ ਜਿਹੜੀ ਹੈ ਸਪਲਾਈ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ ਚਾਹੇ ਉਹਨਾਂ ਕੋਲ ਸਟਾਕ ਹੈ ਜਾਂ ਨਹੀਂ ਉਹਨਾਂ ਦਾ ਸਾਫ ਤੌਰ ਤੇ ਕਹਿੰਦਾ ਕਿ ਜਿਹੜਾ ਕਿ ਸਟਾਕ ਉਹਨਾਂ ਕੋਲ ਇੱਕ ਪੂਰੇ ਦਿਨ ਦਾ ਸਟਾਕ ਹੁੰਦਾ ਉਹ 2 ਘੰਟਿਆਂ ਦੇ ਵਿੱਚ ਲੋਕਾਂ ਵੱਲੋਂ ਪ੍ਰਵਾਹ ਲਿਆ ਗਿਆ ਸਟਾਕ ਜਾਂ ਤੇ ਉਹ ਟਰੱਕਾਂ ਤੇ ਆ ਰਹੇ ਨੇ ਜਾਂ ਡੀਜ਼ਲ ਵੀ ਖਤਮ ਹੈ ਪੈਟਰੋਲ ਵੀ ਖਤਮ ਪਾਜੀ ਲੰਬੀਆਂ ਲਾਈਨਾਂ ਤੁਸੀਂ ਵੀ ਖੜੇ ਹੋ ਕੀ ਕਹਿੰਦੇ ਕੀ ਹੈ ਕਹਿੰਦੇ ਇਹੋ ਜੀ ਤੇਲ ਨਹੀਂ ਹੈਗਾ ਇਹ ਲਾਂ ਤੇ ਦੇਾਂਗੇ ਲੇਕਿਨ ਉਹ ਮਸ਼ੀਨ ਚੱਲਦੀ ਪਈ ਹੈ ਤੇ ਕੀ ਉਹਦੇ ਵਿੱਚ ਸਟਾਕ ਦੀ ਸ਼ੋਅ ਕਰਦਾ ਤਾਂ ਕਹਿੰਦੇ ਪਤਾ ਨਹੀਂ ਇਹੋ ਜੀ ਜਾਂਦੇ ਤੇਲ ਨਹੀਂ ਤੇਲ ਲਾਂਦੇ ਹਾਂ ਪਦੀ ਕਿੰਨੀ ਕਿ ਮੁਸ਼ਕਲ ਆਏ ਕਿਉਂਕਿ ਪੈਟਰੋਲ ਦੇ ਨਾਲ ਤੇ ਆਪਾਂ ਦਾ ਸਾਰਾ ਸਾਰਾ ਸਿਸਟਮ ਹੀ ਖਲੋਇ ਜਾਣਾ ਜੀ ਰੌਲਾ ਨਾ ਮਿਲਨ ਕਰਕੇ ਸਾਰਾ ਸਿਸਟਮ ਖਲੋਇਏਗਾ ਸਾਰਿਆਂ ਨੂੰ ਆਵਾਜਾਈ ਹੋਏਗੀ ਇਹਦਾ ਜਿਹੜਾ ਵੀ ਕੋਈ ਗੱਲ ਹੈਗੀ ਉਹਦਾ ਹੱਲ ਹੋਣਾ ਚਾਹੀਦਾ ਬਿਲਕੁਲ ਹੱਲ ਹੋਣਾ ਚਾਹੀਦਾ ਅੱਜ ਹੜਤਾਲ ਆ ਲੇਕਿਨ ਪੈਟਰੋਲ ਤੁਸੀਂ ਕੋਈ ਸਪੈਸ਼ਲੀ ਹੜਤਾਲ ਕਰਕੇ ਪੁਆਣਾ ਹੋ ਜਾਂ ਰੂਟੀਨ ਚ ਨਹੀਂ ਰੂਟੀਨ ਚ ਆ ਕੀ ਕਹਿੰਦੇ ਕੀ ਆਂਦੇ ਹੈ ਜੀ ਕਿੰਨੇ ਕ ਪੰਪ ਫੇਰ ਲਏ ਆਂਦੇ ਇੱਥੇ ਕਰੋ ਬੜੇ ਤੇ ਉੱਥੇ ਬੜੀ ਦੁਨੀਆ ਮੁੜ ਕੇ ਗਈ ਆ ਬਹੁਤ ਦੁਨੀਆ ਮੁੜ ਕੇ ਗਈ ਕੀ ਡਰਦੇ ਆਗੇ ਉਹ ਕਿ ਪੈਟਰੋਲ ਨਹੀਂ ਮਿਲਣਾ ਜਾਂ ਵੈਸੇ ਰੁਟੀਨ ਚ ਪਵਾੜਾ ਹੈ ਤੇ ਜੇ ਨਹੀਂ ਮਿਲਦਾ ਤੇ ਕਿਦਾਂ ਕੀ ਇਫੈਕਟ ਪੈਂਦਾ ਤੁਹਾਡੇ ਆਪਣਾ ਆਵਾ ਜਾਈ ਰੇ ਜਾਂ ਆਪਣੇ ਘਰੋਂ ਹੀ ਜਾਣਾ ਆਉਣਾ ਜਾਣਾ ਜਾਂ ਕੰਮ ਤੇ ਜਾਣਾ ਹਾਂਜੀ ਇੱਥੇ ਮੁੱਗ ਜਾ ਪਿੰਡ ਜਾਣਾ ਔਖਾ ਤੇ ਨਾ ਨਹੀਂ ਪਿੰਡ ਜਾਣਾ ਵਾ ਸ਼ਹਿਰ ਆਏ ਉਹ ਤੇ ਪਿੰਡ ਜਾਣਾ ਹਾਂਜੀ ਹਾਲਾਤ ਔਖੇ ਨੇ ਕਿਉਂਕਿ ਕੋਈ ਨੌਕਰੀ ਵਾਲਾ ਕੋਈ ਬਿਜ਼ਨਸਮੈਨ ਤੁਸੀਂ ਵੀ ਭਾਜੀ ਕਦੋਂ ਦੇ ਖੜੇ ਹੋਏ ਤੇ ਤੇ ਮੈਨੂੰ ਇੱਥੇ 2 ਘੰਟੇ ਹੋ ਗਿਆ ਖੜੇ ਅੱਛਾ ਜੀ ਹਾਂਜੀ ਹਾਂਜੀ ਵਰਕਿੰਗ ਤੇ ਜਾਣਾ ਵਾ ਸਾਰੇ ਸ਼ਹਿਰ ਚ ਇਹੋ ਜਿਹਾ ਹਾਲ ਹੋ ਰਿਹਾ ਪਿੱਛੇ ਵੀ ਦੇਖਿਆ ਪੈਟਰੋਲ ਪੰਪ ਤੇ ਕੁਝ ਨਹੀਂ ਹਾਰ ਕੇ ਦੇਖਿਆ ਇੱਥੇ ਪੌਣਾ ਘੰਟਾ ਲਾਈਨ ਚ ਲੱਗ ਕੇ ਉਹਨਾਂ ਇੱਥੇ ਪਹੁੰਚੇ ਤੇ ਉਹਨ ਪੈਟਰੋਲ ਖਤਮ ਹੋ ਗਿਆ ਪੈਟਰੋਲ ਖਤਮ ਹੋ ਗਿਆ ਹਾਂਜੀ ਇਸ ਵੇਰ ਦਾ ਇਹ ਹਾਲਾਤ ਹੈ ਲੋਕੀ ਕਾਲੇ ਦੇ ਵਿੱਚ ਜਿਨੇ ਲੀਟਰ ਪੁਆਣਾ ਉਹ 10 ਲੀਟਰ 5 ਲੀਟਰ ਪੁਆਇਜ਼ ਆ ਰਿਹਾ ਹਾਂਜੀ ਉਹ ਕੈਨੀਆਂ ਦੇ ਵਿੱਚ ਜਿਹੜੇ ਤੇਲ ਹੈ ਨਾ ਉਹ ਕੰਮ ਕਰਾ ਰਿਹਾ ਜੇ ਕੁਝ ਵੀ ਨਾ ਘਰਨ ਇੱਕ ਇੱਕ ਲੀਟਰ ਸਾਰਿਆਂ ਨੂੰ ਦੇ ਬਟ ਪ੍ਰੋਬਲਮ ਹੈ ਇਹ ਕਿਸੇ ਨੂੰ ਮਨਾ ਨਹੀਂ ਕੀਤਾ ਜਾ ਸਕਦਾ ਕੌਣ ਕਿਸੇ ਨੂੰ ਮਨਾ ਕਰੇ ਮਨਾ ਕਰਾਂਗੇ ਝਗੜੇ ਵਾਲੀ ਗੱਲ ਬਿਲਕੁਲ ਝਗੜਾ ਕਹਿੰਦੇ ਪੰਪਾਂ ਤੇ ਹੋ ਹੀ ਰਿਹਾ ਵਾ ਝਗੜਾ ਹੀ ਹੈ ਜਿਹੜੀਆਂ ਲੰਬੀਆਂ ਕਤਾਰਾਂ ਝਗੜਾ ਕਿਉਂਕਿ ਪੰਪਾਂ ਦੇ ਤੇਲ ਪਵਾਉਣ ਦੀ ਹੋੜ ਪਈ ਹੋਈ ਹੈ ਕੈਂਨੀਆਂ ਦੇ ਵਿੱਚ ਲੋਕ ਤੇਲ ਪੜਵਾ ਕੇ ਲੈ ਗਏ ਨੇ ਔਰ ਹੂਨੇ ਹਾਲਾਤ ਇਹ ਨੇ ਕਿ 1 ਲੀਟਰ ਤੇਲ ਵਾਸਤੇ ਵੀ ਜਿਹੜੀਆਂ ਲਾਈਨਾਂ ਲੱਗੀਆਂ ਜਾਂ ਇੱਕ ਲੀਟਰ ਤੇਲ ਮੰਗਦੇ ਨੇ ਉਹ ਵੀ ਨਹੀਂ ਮਿਲ ਰਿਹਾ ਭਾਜੀ ਕਦੋਂ ਦੇ ਖੜੇ ਹੋ ਲਾਈਨ 'ਚ ਭਾਈ 20 ਮਿੰਟ ਹੋ ਗਏ ਨੇ ਕੀ ਕਹਿੰਦੇ ਕੀ ਹੈ ਹੈ ਹੀ ਨਹੀਂ ਕਰਦੇ ਅਮਰ ਦੇ ਪੰਪ ਦੇ ਗਏ ਹੋਰ ਬਾਈਪਾਸ ਤੋਂ ਤੇ ਖਤਮ ਹੋ ਗਿਆ ਜੀ ਪਹਿਲੇ ਖਤਮ ਹੋ ਗਿਆ ਹਾਂਜੀ ਤੇ ਹੁਣ ਮੁਸ਼ਕਲ ਹੈ ਸਿਲੰਡਰ ਲਾਈਨ ਜਣਾ ਉਹ ਮੁਸ਼ਕਲ ਹੁੰਦੀ ਪਈ ਹੈ ਘਰੇ ਨਿਕਲੇ ਉਹ ਹਾਂਜੀ ਇਹ ਜਨ ਚੱਲੇ ਹਨ ਪਤਾ ਲੱਗਾ ਤੇਲ ਹਨੀ ਤੇਲ ਪੁਆਣਾ ਆ ਤੇ ਇੱਥੇ ਜੁਆ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਚ ਇਹ ਪੰਪਾ ਦੇ ਤੇਲ ਬਿਲਕੁਲ ਖਤਮ ਹੋ ਚੁੱਕਾ ਔਰ ਪੰਪ ਮਾਲਕ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਹਾਲਾਤ ਨੇ ਔਰ ਕਿਵੇਂ ਦੇ ਹਾਲਾਤ ਨੇ ਔਰ ਉਹਨਾਂ ਦਾ ਕੀ ਕਹਿਣਾ ਤੁਸੀਂ ਇੱਥੇ ਮੈਨੇਜਰੋਂ ਕੀ ਹਾਲਾਤ ਕੀ ਨੇ ਸਵੇਰ ਦੇ ਕਿੰਨਿਆ ਕ ਲੋਕ ਆ ਗਏ ਨੇ ਲੋਕਾਂ 'ਚ ਪਤਾ ਨਹੀਂ ਕਿਸ ਗੱਲ ਦਾ ਪੈਨਿਕ ਰੀਟ ਹੋ ਗਿਆ ਇੱਕਦਮ ਹੀ ਜਿੰਨਾ ਵੀ ਹੈਗਾ ਸੀ ਜਿਨੇ 100 ਦਾ ਨਹੀਂ ਕਦੀ ਪਾਇਆ ਕਹਿੰਦਾ ਮੈਨੂੰ 500 ਦਾ ਪਾ ਦੇ ਹਜ਼ਾਰ ਦਾ ਪਾ ਦੇ ਉਹ ਡਰਮ ਲੈ ਕੇ ਆ ਗਏ ਤੇ ਨੇ ਉਹਨਾਂ ਦੇ ਤੀਲ ਨੂੰ ਮਿੰਟੋ ਮੀਟਿੰਗ ਕਹਾਤਾ ਕਿੰਨਾ ਕੋ ਨਹੀਂ ਆਏਗਾ ਸਟੋਰੇਜ ਤੇ ਤੁਹਾਡੀ ਤੇਰੀ ਇੱਕ ਰੋਜ਼ ਦੀ ਰੂਟੀਨ ਸੇਲ ਆ ਉਹ ਜੇ ਆਪਾਂ ਗੱਲ ਕਰੀਏ ਤੇ ਕਿੰਨੇ ਘੰਟਿਆਂ 'ਚ ਸੇਲ ਖਤਮ ਹੋ ਉਹ 2-2 ਘੰਟੇ ਵਿੱਚ ਵਾਏ 8 ਵਜੇ ਉਹ ਪਿਛਲਾ ਰੋਲਾ ਪਿਆ ਹੋਆ ਸਾਡੇ ਘਰ ਵਾਲਾ 10 ਵਜੇ ਤੋਂ ਪਹਿਲਾਂ ਪਹੁੰਚਾਤਾ ਫਿਰ ਵੀ ਅਸੀਂ 12 12 ਵਜੇ ਤੱਕ ਉਹਨੂੰ ਚਲਾਇਆ ਹੋਆ ਹੁੰਦੇ ਲੋਕੀ ਉਹ ਆ ਵੇਖ ਲੋ ਜਿਹਨੂੰ ਜਿਹਨਵੇ 100 ਰੁਪਏ ਨੇ ਪਾਇਆ ਉਹ ਵੀ ਕੇਗਾ 500 ਰੁਪਏ ਉਹ ਇਦਾਂ ਪੈਨਿਕ ਸਟਾਕ ਹਮ ਸਟਾਕ ਘੜੀ ਕੋ ਨਹੀਂ ਲਗਾ ਸਾ ਸਟਾਕ ਨਹੀਂ ਲਗਾ ਤੇ ਅਗੋਂ ਕੀ ਅਗੋਂ ਗੱਡੀ ਹੁਣ ਜਾਏਗੀ ਤੇ ਗੱਡੀ ਲੈ ਕੇ ਆਏਗੀ ਉਹ ਇੱਕ ਪ੍ਰੋਟੋਕੋਲ ਹੁੰਦਾ ਰੂਮ ਦੇ ਸਾਹਮਣੇ ਚੱਲਦਾ ਕਿਸੇ ਦੇ ਗੱਡੀ ਜਾਏਗੀ ਸ਼ਾਮ ਨੂੰ ਆਏਗੀ ਅੱਜ ਅਸੀਂ ਗੱਡੀ ਘੱਲੇ ਨਹੀਂ ਆ ਲੋਕੀ ਪੜਾਈ ਤੇਲ ਮੁਕ ਜਗਾ ਸਾਨੂੰ ਇਹ ਗੱਲ ਦਾ ਕੋਈ ਨਹੀਂ ਦੱਸੇ ਨੀ ਜਿੰਨਾ ਤੁਹਾਡੇ ਕੋਲ ਸਟਾਕ ਹੈ ਇੱਕ ਲਿਮਟਿਡ ਸਟਾਕ ਹੁੰਦਾ ਪਤਾ ਹੁੰਦਾ ਕਿ ਇਹ ਕਿੰਨਾ ਹੁੰਦਾ 5000 ਲੀਟਰ ਠੀਕ ਹੈ ਨਾ ਉਹ ਹੁਣ ਖਤਮ ਹੋ ਗਿਆ ਕੋਈ ਨਹੀਂ ਜਾਂਦਾ ਤੂੰ ਇਥੇ ਹੁਣ ਦੱਸ ਯਾਰ ਡਿਟੇਲੀ ਰੱਖੋਣਾ ਤੇ ਇਥੇ ਲੱਭਣਾ ਨਹੀਂ 10 ਮਿੰਟ ਜੇ ਲੱਭਣਾ ਇਹ ਨਹੀਂ ਪਤਾ ਕਿ ਕਿਹੜੀ ਗੱਲ ਦੀ ਕਿਉਂ ਕਰਦੇ ਲੋਕੀ ਜਾਂ ਕਿਉਂ ਐਦਾਂ ਹੋਇਆ ਆਪ ਹੀ ਉਹਨਾਂ ਨੇ ਮਿੱਟੋ ਮਿੱਟੀ ਲਾ ਗਏ ਨੇ ਕੋਈ 500 ਲੈ ਆਵੇ 1000 ਲੈ ਆਵੇ 2000 ਲੈ ਆਵੇ ਲੈ ਗਏ ਬਸ ਬਾਕੀ ਤੋਂ ਇਹ ਕੋਲ ਪੰਪਾ ਤੇ ਪਤਾ ਕਰ ਸਕਦੇ ਹੋ ਹੁਣ ਪੰਪਾ ਦੇ ਲੋਕ ਦੱਸਦੇ ਪਏ ਨੇ ਕਿ ਪੰਪਾ ਦੇ ਤੇਲ ਮੁੱਕ ਚੁੱਕਾ ਬਾਈਪਾਸ ਤੇ ਵੀ ਮੁੱਕ ਗਿਆ ਉਹ ਘੁੰਮ ਘੁੰਮ ਕੇ ਇੱਥੇ ਪਹੁੰਚਦੇ ਨੇ ਸਟੋਰੇਜ ਹੀ ਕਰ ਲਿਆ ਨੇ ਕਿਆ ਲੈ ਗਿਆ ਕੋਈ ਕਿਆ ਲੈ ਕੇ ਆਇਆ ਇਹਦਾ ਕਿਆ ਲੈ ਕੇ ਆ ਗਿਆ ਮੈਂ ਖੂਰੀ ਕਿਟਵਾਉਣਾ ਪਿਆ ਮੈਂ ਉਧਰ ਵੇਖਿਆ ਇੰਨਾ ਡਬਲ ਰਸਨ ਹੁੰਦੇ ਪਰ ਹੈ ਨਹੀਂ ਕਿ ਲੋਕਾਂ ਨੂੰ ਬਣ ਕੇ ਕਿੱਸਾ ਮੈਂ ਪੈਨਿਕ ਹੋ ਗਿਆ ਸਮਝ ਲਗੀ ਦਾ ਉਧਰ ਹੀ ਆ ਰਹੇ ਆ ਮੈਂ ਮੈਂ ਜਦੋਂ ਇਹ ਜਿੱਥੇ ਖਤਮ ਹੀ ਆਪਾਂ ਕੋਈ ਕਹਿੰਦੇ ਬਸ ਉਧਰੋਂ ਬਾਈ ਰੋਡ ਪਹਿਲੇ ਚੱਲਾਂਗੇ ਆਪਾਂ ਥੋੜਾ ਸ਼ੇਰ ਬਣੂਗੀ ਸਾਡੀ ਸਿਹਤ ਬਣੇਗੀ ਪੈਦਲ ਚੱਲਾਂਗੇ ਲੇਕਿਨ ਅੱਜ ਹਾਲਾਤ ਇਹ ਨੇ ਕਿ ਹਰ ਇੱਕ ਡਿਪੈਂਡਰ ਵਾਹਨ ਦੇ ਉੱਤੇ ਡਿਪੈਂਡਰ ਚਾਹੇ ਉਹ ਮੋਟਰਸਾਈਕਲ ਆ ਸਕੂਟਰ ਆ ਜਿਹਦੇ ਕੋ ਗੱਡੀ ਆ ਤੇ ਹਰ ਇੱਕ ਨੂੰ ਪੈਨਿੰਗ ਹੋਇਆ ਹੋਇਆ ਕਿ ਤੇਲ ਪਵਾਇਆ ਜਾਏ ਪਤਾ ਨਹੀਂ ਕਿੰਨੀ ਲੰਬੀ ਹੜਤਾਲ ਚੱਲਦੀ ਹੈ ਇਹ ਹੜਤਾਲ ਦਾ ਅਸਰ ਕੀ ਆ ਲੇਕਿਨ ਅਸਰ ਹੜਤਾਲ ਦਾ ਹੋਣਾ ਜਾਂ ਨਹੀਂ ਲੇਕਿਨ ਲੋਕ ਜਿਹੜੇ ਨੇ ਕੱਜਲਤਵਾਰ ਹੋ ਰਹੇ ਨੇ ਲੋਕਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਪਈਆਂ ਪੈਟਰੋਲ ਪੰਪਾਂ ਦੇ ਔਰ ਪੈਟਰੋਲ ਪੰਪਾਂ ਤੇ ਵੀ ਜਿਹੜਾ ਸਟਾਕ ਆ ਉਹਨਾਂ ਦਾ ਰੂਟੀਨ ਦਾ ਸਟਾਕ ਉਹ ਨਿਲ ਹੁੰਦਾ ਕੈਮਰਾ ਪਰਸਨ ਨਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ ਜਗਬਾਨੀ ਟੀਵੀ ਲਈ ਗੁਰਦਾਸਪੁਰ ਤੋਂ